ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਗੁਰਮਤਿ ਬਿਬੇਕ ਦਾਨ ਵਿਵੇਕੀ ਦੀ ਉੱਚ ਅਵਸਥਾ ਪਰਉਪਕਾਰ। ਇਸ ਅਵਸਥਾ ਤੇ ਅੱਪੜ ਕੇ ਗੁਰਮਤਿ ਬਿਬੇਕ ਦਾਨ ਪੂਰਨ ਪਰ ਉਪਕਾਰ ਦੇ ਸਰੂਪ ਵਿੱਚ ਬਦਲ ਜਾਂਦਾ ਹੈ ਅਤੇ ਪਰ ਉਪਕਾਰੀ ਵਿਵੇਕੀ ਜਨ ਪਰ ਉਪਕਾਰ ਕਮਾਉਂਦੇ ਹੋਏ ਇਸ ਬਿਧ ਆਪਣਾ ਆਪ ਗਵਾਏ ਕੇ ਆਪਾ ਅਰਪਣ ਕਰਕੇ ਵੀ ਆਪਾ ਨਹੀਂ ਜਣਾਉਂਦੇ, ਜੈਸੇ ਕਿ ਆਪ ਗਵਾਏ ਨਾ ਆਪ ਗਣਾਇਆ ਦਾ ਮਹਾਵਾਕ ਹੈ। ਕਿਉਂਕਿ ਉਕਤ ਪਰਉਪਕਾਰੀ ਵਿਵੇਕੀ ਜਨ ਪਰ ਉਪਕਾਰੀ ਕਰਮ ਕਮਾਉਂਦੇ ਹੋਏ ਵੀ ਨਿਹਕਰਮੀ ਹੁੰਦੇ ਹਨ, ਜੈਸੇ ਕਿ ਇਸ ਗੁਰਵਾਕ ਦਾ ਆਸ਼ਾ ਹੈ, ਕਰਮ ਕਰਤ ਹੋਵੈ ਨਿਹਕਰਮ। ਨਿਹਕਰਮੀਆਂ ਦੇ ਕਮਾਵਣ ਰੂਪੀ ਵਿਵੇਕ ਅੰਦਰ ਹਉਮੈ ਦੀ ਕਾਈ ਨਹੀਂ ਹੁੰਦੀ, ਇਸ ਕਰਕੇ ਉਹਨਾਂ ਦੇ ਰਿਦੰਤਰ ਆਪਾ ਜਣਾਉਣ ਦੀ ਰਾਈ ਵੀ ਨਹੀਂ ਰਹਿੰਦੀ। ਜੇ ਹਉਮੈ ਅਪਣੱਤ ਦੀ ਕਾਈ ਰਾਈ ਰਹਿ ਜਾਵੇ ਤਾਂ ਨਿਕਰਮੀ ਕਾਹਦੇ? ਜੈਸਾ ਕਿ ਗੁਰਵਾਕ ਹੈ, ਹਉਮੈ ਕਰੈ ਨਿਹਕਰਮੀ ਨਾ ਹੋਵੈ, ਗੁਰ ਪ੍ਰਸਾਦੀ ਹਉਮੈ ਖੋਵੈ। ਅੰਤਰ ਵਿਵੇਕ ਸਦਾ ਆਪ ਵਿਚਾਰੇ, ਗੁਰ ਸ਼ਬਦੀ ਗੁਣ ਗਾਵਣਿਆ। ਮਾਝ ਮਹੱਲਾ ਤੀਜਾ। ਗੁਰਮਤਿ ਪਰਉਪਕਾਰ ਵਿਵੇਕ। ਐਸੇ ਹਉਮੈ ਰਹਿਤ ਨਿਹਕਰਮ ਪਰਉਪਕਾਰੀ ਜਨ ਪਰ ਉਪਕਾਰ ਵਿਵੇਕ ਕਰਮ ਕਮਾਉਂਦੇ ਹੋਏ ਪਰਾਏ ਔਗਣ ਵੀ ਨਹੀਂ ਚਿਤਾਰਦੇ, ਜੈਸਾ ਕਿ ਹੁਕਮ ਹੈ, ਔਗਣ ਸਭ ਮਿਟਾਏ ਕੈ ਪਰ ਉਪਕਾਰ ਕਰੇ। ਜੋ ਕੋਈ ਇਸ ਪਰਉਪਕਾਰ ਦੇ ਬਦਲੇ ਉਹਨਾਂ ਦਾ ਉਲਟਾ ਬੁਰਾ ਹੀ ਕਰੇ ਜਾਂ ਬੁਰਾ ਹੀ ਚਿਤਵੇ, ਤਦ ਵੀ ਉਹ ਉਸ ਬੁਰੇ ਦਾ ਭਲਾ ਹੀ ਲੋਚਦੇ ਹਨ ਅਤੇ ਉਸ ਦਾ ਭਲਾ ਹੀ ਕਰਦੇ ਹਨ, ਕਿਉਂਕਿ ਹੁਕਮ ਹੈ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਅਤੇ ਆਪਾ ਗਵਾ ਚੁੱਕੇ ਪਰ ਉਪਕਾਰੀ ਜਨ ਮਨ ਦੇ ਕਾਮ ਕ੍ਰੋਧ ਆਦਿਕ ਪੰਜ ਵਿਕਾਰਾਂ ਤੋਂ ਰਹਿਤ ਹੋ ਚੁੱਕੇ ਹੋਏ ਹੁੰਦੇ ਹਨ ਅਤੇ ਇਹਨਾਂ ਪੰਜੇ ਵਿਕਾਰਾਂ ਤੋਂ ਬਚੇ ਬਿਨਾਂ ਪਰ ਉਪਕਾਰ ਵਿਵੇਕ ਨਹੀਂ ਕਮਾ ਹੁੰਦਾ। ਤਾਂ ਹੀ ਤੇ ਇਹਨਾਂ ਵਿਵਰਜਿਤ ਪੰਜ ਵਿਕਾਰਾਂ ਤੋਂ ਵਰਜੇ ਰਹਿਣ ਦਾ ਗੁਰਮਤਿ ਅੰਦਰ ਅਤਿਅੰਤ ਤਾੜਨਾ ਅਤੇ ਪ੍ਰੋੜਤਾ ਸਹਿਤ ਬਾਰੰਬਾਰ ਹੁਕਮ ਹੈ।
ਯਥਾ ਹਰ ਕਾ ਨਾਮ ਮਨ ਵਸੈ, ਹਉਮੈ ਕ੍ਰੋਧ ਨਿਵਾਰ। ਕਾਮ ਕ੍ਰੋਧ ਲੋਭ ਛੋਡੀਐ, ਦੀਜੈ ਅਗਨ ਜਲਾਏ, ਜੀਵੰਦਿਆਂ ਨਿਤ ਜਾਪੀਐ, ਨਾਨਕ ਸਾਚਾ ਨਾਉ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ, RAM ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸਹਿ ਸਗਲ ਕਲੇਸ਼, ਆਪ ਤਜਹੁ ਗੋਬਿੰਦ ਭਜਹੁ, ਭਾਉ ਭਗਤ ਪ੍ਰਵੇਸ਼। ਪੌੜੀ ਥਿੱਤੀ ਗਉੜੀ ਮਹੱਲਾ ਪੰਜਵਾਂ। ਇਸ ਪਿਛਲੇਰੇ ਗੁਰਵਾਕ ਦੇ ਆਰੂੜ ਕੀਤੇ ਹੁਕਮ ਤਜ ਕਾਮ ਕ੍ਰੋਧ ਲੋਭ ਮੀਤ ਦੇ ਕਮਾਏ ਤੋਂ RAM ਰਤਨ ਵਿਵੇਕੀ ਜਨ ਦੇ ਤਨ ਮਨ ਅੰਦਰ ਵਸ ਜਾਂਦਾ ਹੈ, ਜਿਸ ਦਾ ਫਲ ਕੀ ਹੁੰਦਾ ਹੈ? ਇਹ ਕਿ ਮਰਨ ਮਿਟੈ, ਜੀਵਨ ਮਿਲੈ ਅਤੇ ਬਿਨਸਹਿ ਸਗਲ ਕਲੇਸ਼। ਫੇਰ ਹੁਕਮ ਹੁੰਦਾ ਹੈ ਆਪ ਤਜੋ, ਅਤੇ ਆਪ ਤਜ ਕੇ ਫੇਰ ਜਦ ਗੋਬਿੰਦ ਭਜੋ ਦਾ ਹੁਕਮ ਤਤਸਾਰ ਵਿਵੇਕ ਕਮਾਇਆ ਜਾਂਦਾ ਹੈ, ਤਦ ਜਾ ਕੇ ਭਾਉ ਭਗਤ ਵਿਖੇ ਲੀਨਤਾ ਪੂਰਵਕ ਪ੍ਰਵੇਸ਼ ਹੁੰਦਾ ਹੈ। ਤਾਂ ਤੇ ਪਰਉਪਕਾਰ ਦੇ ਪੌੜੇ ਨੂੰ ਪ੍ਰਾਪਤ ਕਰਨ ਨਿਮਿਤ ਕਾਮ ਕ੍ਰੋਧ ਲੋਭ ਹੰਕਾਰ ਆਦਿਕ ਦਾ ਤਜਣਾ ਵੀ ਗੁਰਮਤਿ ਵਿਵੇਕ ਦਾ ਜ਼ਰੂਰੀ ਅੰਗ ਹੈ। ਪੁਨਹ ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤ ਆਪਣੀ ਧਾਰੀ, ਹੋਏ ਨਿਮਾਣੀ ਸੇਵ ਕਮਾਵਹਿ, ਤਾਂ ਪ੍ਰੀਤਮ ਹੋਵਹਿ ਮਨ ਪਿਆਰੀ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਦੂਖ ਭੂਖ ਮਿਟੈ ਤੇਰੋ ਸਹਸਾ, ਸੁਖ ਪਾਵਹਿ ਤੂੰ ਸੁਖ ਮਨ ਨਾਰੀ। ਰਹਾਉ। ਚਰਨ ਪਖਾਰ ਕਰਉ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਦਾਸਨ ਕੀ ਹੋਏ ਦਾਸ ਦਾਸਰੀ, ਤਾਂ ਪਾਵੈ ਸੋਭਾ ਹਰ ਦੁਆਰੀ। ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਜੋ ਇਹ ਮੰਤਰ ਕਮਾਵੈ ਨਾਨਕ, ਸੋ ਭਵਜਲ ਪਾਰ ਉਤਾਰੀ। ਜੋ ਇਹ ਮੰਤਰ ਕਮਾਵੈ ਨਾਨਕ, ਸੋ ਭਵਜਲ ਪਾਰ ਉਤਾਰੀ। ਆਸਾ ਮਹੱਲਾ ਪੰਜਵਾਂ। ਤਾਤਪਰਜ ਇਸ ਗੁਰਵਾਕ ਦਾ ਇਹ ਹੈ ਕਿ ਜਗਿਆਸੂ ਰੂਪ ਇਸਤਰੀ ਤਦੇ ਹੀ ਪ੍ਰੀਤਮ ਪਰਮਾਤਮਾ ਨੂੰ ਪਿਆਰੀ ਹੋ ਸਕਦੀ ਹੈ ਅਤੇ ਤਦੇ ਹੀ ਉਸ ਦੇ ਦੁਆਰੇ ਪ੍ਰਵਾਨ ਪੈ ਕੇ ਸੋਭਾ ਪਾਉਣਹਾਰੀ ਹੋ ਸਕਦੀ ਹੈ, ਜੇ ਇਸ ਪ੍ਰਕਾਰ ਗੁਰਮਤਿ ਹੁਕਮਾਂ ਨੂੰ ਕਮਾਉਂਦੀ ਹੋਈ ਉਕਤ ਹੁਕਮਾਂ ਅਨੁਸਾਰ ਗੁਰਮਤਿ ਵਿਵੇਕ ਕਰਮ ਕਰੇ। ਨੰਬਰ ਇੱਕ, ਕਾਮ ਕ੍ਰੋਧ ਲੋਭ ਮੋਹ ਮਿਟਾਵੈ। ਨੰਬਰ ਦੋ, ਉਸ ਦੀ ਆਪਣੀ ਧਾਰੀ ਹੋਈ ਦੁਰਮਤ ਛੁਟਕ ਜਾਏ, ਦੂਰ ਹੋ ਜਾਏ। ਨੰਬਰ ਤਿੰਨ, ਹੋਏ ਨਿਮਾਣੀ ਸੇਵ ਕਮਾਵੈ।
ਅਤੇ ਇਸ ਪਿਛਲੀ ਨਿਰਮਾਣ ਸੇਵਾ ਦੀ ਸਰੂਪ ਵਿਆਖਿਆ ਕਰਦੇ ਹੋਏ ਦ੍ਰਿੜਾਇਆ ਗਿਆ ਹੈ ਕਿ ਗੁਰੂ ਕੇ ਚਰਨ ਪਖਾਰਨ ਹਾਰੇ ਦਾਸਾਂ ਕੇ ਦਾਸਨ ਦੀ ਵੀ ਦਾਸਰੀ ਹੋਏ ਕੇ ਰਹੇ ਵਰਤੇ। ਗੁਰੂ ਕੇ ਚਰਨ ਪਖਾਰਨ ਹਾਰੇ ਦਾਸਾਂ ਕੇ ਦਾਸਨ ਦਾਸਾਂ ਕੇ ਦਾਸਨ ਦੀ ਵੀ ਦਾਸਰੀ ਹੋਏ ਕੇ ਰਹੇ ਵਰਤੇ। ਅਤੇ ਸਾਰੇ ਆਚਾਰਾਂ ਸਿਰ ਆਚਾਰ ਅਤੇ ਵਿਵਹਾਰਾਂ ਸਿਰ ਵਿਵਹਾਰ, ਸੱਚਾ ਆਚਾਰ ਵਿਵਹਾਰ ਇਹੀ ਹੈ ਕਿ ਗੁਰੂ ਕੀ ਹਰ ਪ੍ਰਕਾਰੀ ਆਗਿਆ ਮੰਨਦੀ ਹੋਈ, ਅਰਥਾਤ ਹੁਕਮ ਰਜਾਈ ਚੱਲਦੀ ਹੋਈ ਪ੍ਰੇਮਾ ਭਗਤੀ ਕਮਾਵੇ। ਕਿਉਂਕਿ ਆਗਿਆਕਾਰੀ ਜਗਿਆਸੂ ਇਸਤਰੀ ਉਹੀ ਹੈ ਜੋ ਭਾਈ ਗੁਰਦਾਸ ਜੀ ਦੇ ਇਸ ਬਚਨ ਜੋਈ ਜੋਈ ਆਗਿਆ ਹੋਏ ਸੋਈ ਸੋਈ ਮਾਨ ਜਾਨ ਹਾਥ ਜੋਰੈ ਅਗਰ ਭਾਗ ਹੋਏ ਆਗਿਆਕਾਰੀ ਹੈ ਅਨੁਸਾਰ ਹਰ ਪ੍ਰਕਾਰ ਦੀ ਆਗਿਆ ਮੰਨਣ ਕਮਾਵਣ ਨੂੰ ਹਰ ਵਕਤ ਹੱਥੀਂ ਬੱਧੀ ਤਿਆਰ ਰਹੇ। ਇਸ ਪ੍ਰੇਮ ਪ੍ਰਵੇਦੀ ਆਗਿਆਕਾਰੀ ਕਾਰ ਕਮਾਵਣ ਕਰ ਸੇਵਕ ਜਨ ਦੇ ਅੰਦਰ ਪਰਲੇ ਦਰਜ ਦੀ ਨਿਮਰਤਾ ਭਾਵਨੀ ਹੁੰਦੀ ਹੈ ਅਤੇ ਇਹ ਨਿਮਰਤਾ ਭਾਵਨੀ ਸੇਵਕ ਜਨ ਨੂੰ ਹਰ ਵਕਤ ਸੇਵਾ ਰਤੇ ਮੱਤੇ ਰੱਖਦੀ ਹੈ। ਇਸ ਦਸ਼ਾ ਵਿੱਚ ਸੇਵਾ ਸੇਵਕ ਜਨ ਦਾ ਅਮਲ ਨਸ਼ਾ ਅਤੇ ਸੁਤੇ ਆਹਾਰੀ ਗਿਜ਼ਾ ਬਣ ਜਾਂਦੀ ਹੈ, ਜਿਸ ਦੇ ਬਾਝੋਂ ਉਹ ਰਹਿ ਹੀ ਨਹੀਂ ਸਕਦਾ। ਜੋ ਵੀ ਕਾਰ ਉਹ ਕਮਾਉਂਦਾ ਹੈ, ਇਸ ਰਤੀ ਮੱਤੀ ਦਸ਼ਾ ਵਿੱਚ ਹੀ ਖਿੜੇ ਮੱਥੇ ਹਸੂ ਹਸੂ ਕਰਦਾ ਸਿਰੇ ਚੜਾਉਂਦਾ ਹੈ। ਸੇਵਕ ਕੋ ਸੇਵਾ ਬਨ ਆਈ ਅਤੇ ਹੁਕਮ ਬੂਝ ਪਰਮ ਪਦ ਪਾਈ ਦੇ ਮਰਾਤਬੇ ਇੱਥੇ ਪਹੁੰਚ ਕੇ ਹੀ ਮਿਲਦੇ ਹਨ ਅਤੇ ਇੱਥੋਂ ਹੀ ਸੇਵਾ ਪਰਉਪਕਾਰ ਦੇ ਸਰੂਪ ਵਿੱਚ ਬਦਲਦੀ ਹੈ। ਇੱਥੋਂ ਹੀ ਸੇਵਾ ਪਰਉਪਕਾਰ ਦੇ ਸਰੂਪ ਵਿੱਚ ਬਦਲਦੀ ਹੈ। ਗੁਰਮਤਿ ਦੀ ਇਸ ਸੇਵਾ ਕਾਰ ਅਤੇ ਗੁਰਮਤਿ ਪਰਉਪਕਾਰ ਦੀ ਬੜੀ ਅਨੋਖੀ ਚਾਲ ਹੈ। ਪਰਉਪਕਾਰੀ ਸੇਵਕ ਜਨਾਂ ਨੂੰ ਆਪਣਾ ਨਾਮਣਾ ਪ੍ਰਸਿੱਧੀ ਕਰਨ ਦੀ ਕੋਈ ਚਾਹ ਨਹੀਂ, ਲੋਕਾਂ ਦੀ ਵਡਿਆਈ ਉਪਮਾ ਦੀ ਕੋਈ ਪਰਵਾਹ ਨਹੀਂ ਅਤੇ ਨਾ ਹੀ ਆਮ ਸੰਸਾਰੀਆਂ ਵਾਲੀ ਚਤੁਰਾਈ ਸਿਆਣਪ ਉਹਨਾਂ ਨੂੰ ਪੋਹ ਸਕਦੀ ਹੈ। ਕੋਈ ਉਹਨਾਂ ਨੂੰ ਬੁਰਾ ਆਖੇ ਭਾਵੇਂ ਭਲਾ ਆਖੇ, ਉਹ ਆਪਣੀ ਸੇਵਾ ਉਪਕਾਰ ਦੀ ਲਗਨ ਵਿੱਚ ਉਸੇ ਤਰ੍ਹਾਂ ਉਸੇ ਤਰ੍ਹਾਂ ਹੀ ਇੱਕ ਤਾਰ ਮਗਨ ਰਹਿੰਦੇ ਹਨ, ਮਾਨੋ ਉਹਨਾਂ ਸੇਵਾ ਦੀ ਕੁਠਾਲੀ ਵਿੱਚ ਹੀ ਆਪਣਾ ਆਪ ਢਾਲ ਦਿੱਤਾ ਹੁੰਦਾ ਹੈ।
ਉਹਨਾਂ ਦੀ ਇਸ ਦਸ਼ਾ ਤੇ ਇਹ ਗੁਰਵਾਕ ਰੂਪੀ ਬਚਨ ਕੈਸੇ ਸੁੰਦਰ ਘਟਦੇ ਅਤੇ ਫਬਦੇ ਹਨ। ਯਥਾ ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਦੇਵਗੰਧਾਰੀ ਮਹੱਲਾ ਚੌਥਾ। ਸੇਵਾ ਸਰੂਪ ਹੋਏ ਵੇ ਸੇਵਕ ਜਨ ਪਰ ਉਪਕਾਰ ਦੀ ਕਾਰ ਕਮਾਉਂਦੇ ਹੋਏ ਮਾਨੋ ਕਿ ਸੁਤੇ ਸੁਭਾਵ ਹੀ ਇਸ ਦੁਤੁਕੀ ਅੰਦਰ ਦਰਸਾਈ ਸੇਵਾ ਘਾਲ ਕਮਾਈ ਵਾਲੇ ਹੁਕਮਾਂ ਉੱਪਰ ਚੱਲਦੇ ਹਨ। ਲੋਕਾਂ ਦੀਆਂ ਵਡਿਆਈਆਂ ਨੂੰ ਸੱਚਮੁੱਚ ਹੀ ਉਹਨਾਂ ਨੇ ਬੈਸੰਤਰ ਵਿੱਚ ਜਾਲ ਕੇ ਸੁਆਹ ਕਰ ਦਿੱਤਾ ਹੁੰਦਾ ਹੈ। ਵਾਹ ਵਾਹ, ਲੋਕਨ ਕੀਆਂ ਵਡਿਆਈਆਂ ਬੈਸੰਤਰ ਭਾਗੋਂ, ਜਿਉ ਮਿਲੈ ਪਿਆਰਾ ਆਪਣਾ, ਜਿਉ ਮਿਲੈ ਪਿਆਰਾ ਆਪਣਾ, ਤੇ ਬੋਲ ਕਰਾਗੋਂ। ਬਿਲਾਵਲ ਮਹੱਲਾ ਪੰਜਵਾਂ। ਇਸ ਗੁਰ ਹੁਕਮ ਦੀ ਕੈਸੀ ਸੁੰਦਰ ਆਗਿਆ ਪਾਲਣ ਹੁੰਦੀ ਹੈ। ਆਪ ਗਵਾਏ ਨਾ ਆਪ ਗਣਾਇਆ ਦੀ ਇੱਥੇ ਮੁਸ਼ਕ ਮਾਤਰ ਰੁਮਕ ਭਰ ਵਾਸ਼ਨਾ ਨਹੀਂ ਰਹਿੰਦੀ। ਕੈਸਾ ਵਿਲੱਖਣ ਗੁਰਮਤਿ ਪਰਉਪਕਾਰ ਵਿਵੇਕ ਹੈ। ਗੁਰਮਤਿ ਸੇਵਾ ਦੇ ਪ੍ਰੇਮ ਪਿੜ ਵਿੱਚ ਆ ਕੇ ਪਰ ਉਪਕਾਰ ਦੇ ਪਤੰਗਿਆਂ ਦੀ ਸਿਰਾਂ ਧੜਾਂ ਦੀ ਬਾਜ਼ੀ ਲੱਗੀ ਹੋਈ ਹੁੰਦੀ ਹੈ, ਪਰੰਤੂ ਪਰਉਪਕਾਰੀ ਮਰ ਜੀਵੜਿਆਂ ਨੇ ਤਾਂ ਹਮ ਤਨ ਦਿਓ ਹੈ ਢਾਰ ਦੇ ਹੀ ਪੂਰਨੇ ਪਾਉਣੇ ਹਨ। ਸੱਚ ਹੈ। ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ। ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ। ਸਤਿਗੁਰ ਕਾ ਭਾਣਾ ਮੰਨ ਲਏ, ਸਤਿਗੁਰ ਕਾ ਭਾਣਾ ਮੰਨ ਲਏ, ਸ਼ਬਦ ਰਖੈ ਉਰ ਧਾਰ। ਸੇਵਕ ਪਰ ਉਪਕਾਰੀ ਸੋ ਹੈ ਜੋ ਆਪ ਤਿਆਗ ਹੋਈਐ ਸਭ ਰਿਣਾ, ਜੀਵਤਿਆਂ ਇਉ ਮਰੀਐ ਵਾਲੇ ਗੁਰਵਾਕ ਦੇ ਭਾਵ ਵਾਲੀ ਕਮਾਈ ਹੋਈ ਜੀਵਨ ਵਿਵਸਥਾ ਵਾਲਾ ਵਿਵੇਕੀ ਜਨ ਹੁੰਦਾ ਹੈ, ਪਰੰਤੂ ਹੁੰਦਾ ਜੀਵਤਿਆਂ ਮਰ ਕੇ ਹੈ। ਜੋ ਜਿਉਂਦਾ ਨਹੀਂ ਮਰ ਗਿਆ, ਜੋ ਜੀਵਤ ਭਾਵ ਤੋਂ ਮ੍ਰਿਤਕ ਹੋ ਕੇ ਫਿਰ ਅਮਰ ਨਹੀਂ ਹੋ ਗਿਆ, ਜਿਸ ਨੇ ਪ੍ਰਥਮੇ ਮਨ ਪ੍ਰਬੋਧੈ ਆਪਣਾ ਪਾਛੈ ਅਵਰ ਰਿਝਾਵੈ ਦੇ ਭਾਵ ਅਨੁਸਾਰ ਆਪਣਾ ਆਪ ਨਹੀਂ ਸੋਧ ਪ੍ਰਬੋਧ ਲਿਆ, ਉਹ ਹੋਰਨਾਂ ਨੂੰ ਰਿਝਾ ਕੀ ਸਕਦਾ ਹੈ? ਉਹ ਦੂਜਿਆਂ ਨੂੰ ਕੀ ਮਾਰਗ ਪਾ ਸਕਦਾ ਹੈ? ਜਿਸ ਨੇ ਆਪਣਾ ਜੀਵਨ ਨਹੀਂ ਸੁਧਾਰਿਆ, ਉਹ ਕਿਸੇ ਤੇ ਕੀ ਪਰਉਪਕਾਰ ਕਰ ਸਕਦਾ ਹੈ? ਅਤੇ ਜਿਸ ਦਾ ਆਪਣਾ ਜੀਵਨ ਸ਼ੁੱਧ ਅਤੇ ਪਵਿੱਤਰ ਹੈ, ਜਿਸ ਨੇ ਆਪਣਾ ਆਪ ਪ੍ਰਬੋਧ ਸੋਧ ਲਿਆ ਹੈ, ਉਸ ਨੂੰ ਕਿਸੇ ਪ੍ਰਤੀ ਉਪਦੇਸ਼ ਕਰਨ ਦੀ ਲੋੜ ਨਹੀਂ।
ਜਿਸ ਦਾ ਆਪਣਾ ਜੀਵਨ ਸ਼ੁੱਧ ਅਤੇ ਪਵਿੱਤਰ ਹੈ, ਜਿਸ ਨੇ ਆਪਣਾ ਆਪ ਪ੍ਰਬੋਧ ਸੋਧ ਲਿਆ ਹੈ, ਉਸ ਨੂੰ ਕਿਸੇ ਪ੍ਰਤੀ ਉਪਦੇਸ਼ ਕਰਨ ਦੀ ਲੋੜ ਨਹੀਂ। ਉਸ ਦੀ ਪ੍ਰਤੱਖ ਨਜ਼ੀਰ ਹੀ ਆਪਣੇ ਆਪ ਦੂਜਿਆਂ ਨੂੰ ਰਿਝਾਵੇਗੀ। ਉਸ ਦੀ ਪ੍ਰਤੱਖ ਨਜ਼ੀਰ ਹੀ ਆਪਣੇ ਆਪ ਦੂਜਿਆਂ ਨੂੰ ਰਿਝਾਵੇਗੀ। ਉਸ ਦੀ ਜ਼ਿੰਦਗੀ ਦਾ ਨੇਕ ਨਮੂਨਾ ਹੀ, ਉਸ ਦਾ ਪਵਿੱਤਰ ਜੀਵਨ ਹੀ ਚੰਦਨ ਬਿਰਖ ਦੀ ਨਿਆਈਂ ਹੋਵੇਗਾ, ਜਿਸ ਤੋਂ ਕਿ ਆਸ-ਪਾਸ ਦੇ ਹੋਣਹਾਰ ਜੀਵਨ ਬਿਰਵੇ ਸੁਤੇ ਹੀ ਸੁਗੰਧਿਤ ਹੋਣਗੇ। ਆਸ-ਪਾਸ ਦੇ ਹੋਣਹਾਰ ਜੀਵਨ ਬਿਰਵੇ ਸੁਤੇ ਹੀ ਸੁਗੰਧਿਤ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।